ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂਟਾਂ ਤੋਂ ਹਟ ਕੇ ਕੁਝ ਛੋਟਾ ਜਿਹਾ ਬਲੌਗ ਬਣਾ ਰਹੇ ਹਾਂ। ਇਸ ਦੇ ਵਿੱਚ ਆਊਗਾ ਜੋ ਆਪਣਾ post pregnancy ਹੈਗਾ, ਹਨਾ, ਜਿੱਦਾਂ ਕਈ ਭੈਣਾਂ ਹੁੰਦੀਆਂ ਨੇਗੀਆਂ ਪੰਜੀਰੀ ਲਾਈਕ ਨਹੀਂ ਕਰਦੀਆਂ, ਉਹ ਪੰਜੀਰੀ ਨਹੀਂ ਖਾਂਦੀਆਂ, ਹਨਾ, ਬੱਚਾ ਹੋਣ ਤੋਂ ਬਾਅਦ। ਇਹ ਉਹਨਾਂ ਲਈ ਹੈ ਆਪਾਂ, ਕਿਉਂਕਿ ਉਸ ਤੋਂ ਬਾਅਦ ਜਿਹੜੀ ਬਾਡੀ ਆ ਉਸ ਤਰ੍ਹਾਂ ਦੀ ਨਹੀਂ ਰਹਿੰਦੀ, ਪੇਨਸ ਵਗੈਰਾ ਹੁੰਦੇ ਰਹਿੰਦੇ ਆ, ਕਦੇ ਹੱਡ ਪੈਰ ਦੁਖਣ ਲੱਗ ਜਾਂਦੇ ਆ, ਕਦੇ ਢੂਹੀ, ਐਵੇਂ ਦੇ ਜੋ ਵੀ ਪੇਨ ਨੇ, ਬਾਡੀ ਆ ਜਿਹੜੀ ਉਹ ਇੰਨਾ ਕੁਛ ਝੱਲਣ ਤੋਂ ਬਾਅਦ ਸਹੀ ਤਰੀਕੇ ਦੇ ਨਾਲ ਨਹੀਂ ਰਹਿੰਦੀ। ਇਸ ਲਈ ਹੈ ਨਾ ਆਪਾਂ ਕੁਛ ਕੁ ਚੀਜ਼ਾਂ ਨੇ ਜਿਹੜੀਆਂ, ਜਿਵੇਂ ਕਿ ਮੈਂ ਗੁਰਸਾਂਸ ਤੋਂ ਬਾਅਦ ਹੈ ਨਾ ਪੰਜੀਰੀ ਨਹੀਂ ਖਾਧੀ ਸੀਗੀ। ਮੇਰੀ ਸਾਰੀ ਪੰਜੀਰੀ ਉੱਥੇ ਵਾਲੀ ਵੀ ਅਤੇ ਇੱਥੇ ਵਾਲੀ ਵੀ ਸਾਰੀ ਇੱਦਾਂ ਹੀ ਪਈ ਹੈ, ਕਿਉਂਕਿ ਮੈਨੂੰ ਪੰਜੀਰੀ ਪਸੰਦ ਨਹੀਂ ਹੈਗੀ। ਉੱਥੇ ਵਾਲੀ ਮੰਮੀ ਨੇ ਦਾਖਾ ਤਾਂ ਵੈਸੇ ਇੱਕ ਬਹਾਨਾ ਹੀ ਹੈ, ਮੈਨੂੰ ਪੰਜੀਰੀ ਵੈਸੇ ਹੀ ਵਧੀਆ ਨਹੀਂ ਲੱਗਦੀ, ਕਿਉਂਕਿ ਜਿਹੜਾ ਉਹਦੇ ਵਿੱਚ ਸਮਾਨ ਪੈਂਦਾ ਹੁੰਦਾ ਤਾਂ ਉਹ ਆਪਣੀ ਸਿਹਤ ਲਈ ਵਧੀਆ ਹੀ ਹੈ, ਪਰ ਮੈਨੂੰ ਉਹ ਵਧੀਆ ਨਹੀਂ ਲੱਗਦਾ, ਇਸ ਲਈ ਮੈਂ ਪੰਜੀਰੀ ਨਹੀਂ ਖਾਧੀ। ਅਤੇ ਜੇਕਰ ਕੋਈ ਹੋਰ ਵੀ ਭੈਣ ਹੈ ਨਾ, ਵੈਸੇ ਤਾਂ ਮੈਂ ਕਹੂੰਗੀ ਕਿਉਂਕਿ ਵੀ ਪੰਜੀਰੀ ਹੈ ਜਿਹੜੀ ਖਾਣੀ ਬਹੁਤ ਜ਼ਰੂਰੀ ਹੈ। ਮੈਨੂੰ ਵੀ ਸਾਰੇ ਕਹਿੰਦੇ ਆ ਵੀ ਤੂੰ ਖਾ ਲੈ, ਖਾ ਲੈ, ਪੰਜੀਰੀ ਕੋਈ ਵੀ ਨਾ ਛੱਡੋ, ਸਾਰੇ ਪੰਜੀਰੀ ਖਾਓ, ਹੈ ਨਾ। ਪੰਜੀਰੀ ਆਪਣੀ ਸਿਹਤ ਦੇ ਲਈ ਬਹੁਤ ਵਧੀਆ ਹੈਗੀ। ਸਾਰੀਆਂ ਭੈਣਾਂ ਨੂੰ ਮੈਂ ਕਹਿੰਦੀ ਹਾਂ ਵੀ ਸਾਰੀਆਂ ਪੰਜੀਰੀ ਖਾਓ। ਅਤੇ ਬਾਕੀ ਜੇ ਨਹੀਂ ਪਸੰਦ ਕਰਦੀਆਂ ਹੈ ਨਾ, ਤਾਂ ਆਪਾਂ ਇਹ ਕੁਛ ਕੁ ਚੀਜ਼ਾਂ ਨੇਗੀਆਂ ਜਿਹੜੀਆਂ ਲੈ ਕੇ ਆਈ ਹਾਂ ਮੈਂ ਆਪਦੇ ਵਾਸਤੇ, ਮੰਮੀ ਹੋਰ ਦਵਾ ਕੇ ਲੈ ਕੇ ਆਏ ਨੇ, ਕਿਉਂਕਿ ਆਪਾਂ ਮੰਮੀ ਹੋਰਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਹੋਰ ਕੀ ਚੀਜ਼ਾਂ ਨੇ ਜਿਹੜੀਆਂ ਆਪਾਂ ਖਾ ਸਕਦੇ ਹਾਂ ਵੀ ਬਾਡੀ ਨੂੰ ਸਹੀ ਰੱਖਣ ਵਾਸਤੇ। ਤਾਂ ਇਹ ਜ਼ਰੂਰੀ ਨਹੀਂ ਵੀ ਜਿਹੜੀਆਂ ਭੈਣਾਂ ਦੇ ਬੱਚੇ ਹੋਏ ਉਹੀ ਖਾਣ, ਇਹਨਾਂ ਨੂੰ ਕੋਈ ਵੀ ਖਾ ਸਕਦਾ, ਬੱਚੇ ਬੁੱਢੇ ਸਾਰੇ ਹੀ ਖਾ ਸਕਦੇ ਨੇ। ਇਹ ਇੱਕ ਤਰ੍ਹਾਂ ਆਪਾਂ ਦਵਾਈ ਦੀ ਤਰ੍ਹਾਂ ਹੈ ਨਾ ਇਹਨਾਂ ਨੂੰ ਆਪਾਂ ਖਾ ਸਕਦੇ ਹਾਂ। ਆਪਾਂ ਇਹਨਾਂ ਨੂੰ ਕਿਵੇਂ ਬਣਾਵਾਂਗੇ, ਇਹ ਮੈਂ ਸਾਰਾ ਕੁਛ ਅੱਜ ਦੀ ਵੀਡੀਓ ਦੇ ਵਿੱਚ ਦੱਸੂੰਗੀ। ਦੇਖੋ, ਕਾਜੂ, ਬਦਾਮ, ਫੁੱਲ ਮਖਾਣੇ ਹੈ ਨਾ, ਪਿਸਤਾ ਹੋ ਗਿਆ ਅਤੇ ਆਪਣਾ ਇੱਕ ਹੋ ਗਈਆਂ ਅੰਜੀਰਾਂ। ਇਹ ਸਾਰਾ ਕੁਛ ਹੈ ਜਿਹੜਾ ਆਪਾਂ ਇੱਕ ਰੈਸਪੀ ਦੱਸਾਂਗੇ ਤੁਹਾਨੂੰ ਛੋਟੀ ਜੀ, ਅਤੇ ਸਾਰਾ ਕੁਛ ਬਣਾਵਾਂਗੇ ਅੱਜ ਆਪਾਂ। ਅਖਰੋਟ ਅਤੇ ਸਾਰਾ ਕੁਛ ਵੀ ਆਪਾਂ ਕਿਵੇਂ ਖਾ ਸਕਦੇ ਹਾਂ, ਕਿਵੇਂ ਇਹਨਾਂ ਨੂੰ ਦਵਾਈ ਦੀ ਤਰ੍ਹਾਂ ਆਪਾਂ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ, ਠੀਕ ਹੈ। ਹਾਂਜੀ, ਇਹ ਸਾਰਾ ਕੁਛ ਆਪਾਂ ਲੈ ਲਿਆ। ਜੇ ਵੈਸੇ ਮੈਂ ਇਹ ਵੀਡੀਓ ਦੇ ਵਿੱਚ ਹੈ ਨਾ ਇੰਨਾ ਕੁ ਕੁਛ ਹੀ ਦਿਖਾ ਰਹੀ ਹਾਂ, ਕਿਉਂਕਿ ਮੈਨੂੰ ਇਹੀ ਕੁਛ ਵਧੀਆ ਲੱਗਦਾ, ਮੈਂ ਇੰਨਾ ਕੁ ਖਾਊਂਗੀ। ਅਤੇ ਤੁਸੀਂ ਹੈ ਨਾ ਇਹਨਾਂ ਨੂੰ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ। ਅਤੇ ਜੋ ਵੀ ਪੰਜੀਰੀ ਦੇ ਵਿੱਚ, ਜੇ ਤੁਸੀਂ ਇਕੱਲੀ ਪੰਜੀਰੀ ਨਹੀਂ ਖਾਣੀ ਹੈ ਨਾ, ਉਹਦੇ ਵਾਲਾ ਸਾਰਾ ਸਮਾਨ ਵੈਸੇ ਜਿਵੇਂ ਹੋਰ ਕੁਛ, ਜਿਵੇਂ ਉਹਦੇ ਵਿੱਚ ਸੁੰਡ ਵਗੈਰਾ ਜੋ ਵੀ, ਕਾਲੀਆਂ ਮਿਰਚਾਂ ਹੈ ਨਾ ਅਤੇ ਦਾਖਾਂ ਵਗੈਰਾ ਹੈ ਨਾ, ਜੋ ਹੋਰ ਸਮਾਨ ਹੁੰਦਾ ਉਹ ਪੈ ਜਾਂਦਾ। ਜੇ ਤੁਸੀਂ ਉਹ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਇਸ ਦੇ ਵਿੱਚ ਪਾ ਸਕਦੇ ਹੋ। ਹਾਂਜੀ, ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਇਸ ਦੇ ਵਿੱਚ ਗ੍ਰੈਂਡ ਕਰਾਂਗੇ ਅਖਰੋਟ, ਠੀਕ ਹੈ। ਅਖਰੋਟ ਨੂੰ ਪਾ ਕੇ ਆਪਾਂ ਇਹਨਾਂ ਦਾ ਪਾਊਡਰ ਹੈ ਜਿਹੜਾ ਪਾਊਡਰ ਫੋਮ ਦੇ ਵਿੱਚ ਇਸ ਨੂੰ ਬਣਾ ਲਾਂਗੇ। ਤਾਂ ਇਹ ਇਸ ਤਰ੍ਹਾਂ ਬਣ ਗਿਆ। ਹਾਂਜੀ, ਹੁਣ ਇਹ ਮੈਂ ਥੋੜ੍ਹੇ ਥੋੜ੍ਹੇ ਕਰਕੇ ਬਣਾਏ ਨੇਗੇ, ਹੈ ਨਾ। ਅਖਰੋਟ ਦੇ ਵਿੱਚ ਹੁੰਦਾ ਜਿਹੜਾ ਵਿਟਾਮਿਨ B6 ਅਤੇ ਇਸ ਦੇ ਵਿੱਚ ਵਿਟਾਮਿਨ E ਹੁੰਦਾ ਗਾ। ਇਹ ਆਪਣੀਆਂ ਹੱਡੀਆਂ, ਦਿਮਾਗ ਦੇ ਲਈ ਬਹੁਤ ਵਧੀਆ ਹੁੰਦਾ ਹੈਗਾ, ਠੀਕ ਹੈ। ਇਹ ਆ ਗਿਆ ਅਖਰੋਟ। ਹਾਂਜੀ, ਹੁਣ ਉਸ ਤੋਂ ਬਾਅਦ ਆਪਾਂ ਬਦਾਮ ਨੇ ਜਿਹੜੇ ਉਹਨਾਂ ਨੂੰ ਉਹ ਕਰਾਂਗੇ ਪਾਊਡਰ ਫਾਰਮ ਦੇ ਵਿੱਚ। ਤੁਸੀਂ ਇਹਨਾਂ ਨੂੰ ਕੁੰਡੇ ਸੋਟੇ ਰਾਹੀਂ ਵੀ ਰਗੜ ਸਕਦੇ ਹੋ। ਜੇ ਤੁਸੀਂ ਮਿਕਸੀ ਰਾਹੀਂ ਉਹ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਿਕਸੀ ਦਾ ਵੀ ਯੂਜ਼ ਕਰ ਸਕਦੇ ਹੋ। ਮੈਂ ਇਹਨਾਂ ਦੇ ਵਿੱਚ ਮਿਕਸੀ ਦਾ ਯੂਜ਼ ਕਰੂੰਗੀ, ਠੀਕ ਹੈ। ਬਾਕੀ ਪੰਜੀਰੀ ਦੇ ਵਿੱਚ ਕਾਫੀ ਸਮਾਨ ਪੈਂਦਾ ਹੁੰਦਾ, ਉਹ ਆਪਣੀਆਂ ਮੰਮੀ ਹੋਰਾਂ ਨੂੰ ਪਤਾ ਹੋਣਾ, ਤੁਸੀਂ ਉਹਨਾਂ ਤੋਂ ਵੀ ਕਿਸੇ ਨੂੰ ਵੀ, ਕੋਈ ਵੀ ਵੱਡੀਆਂ ਭੈਣਾਂ ਨੂੰ ਹੈ ਨਾ ਪਤਾ ਹੁੰਦਾ ਤਾਂ ਉਹ ਆਪਣੇ ਅਕੋਰਡਿੰਗ, ਆਪਣੀ ਚੋਇਸ ਦੇ ਅਕੋਰਡਿੰਗ ਜਿਵੇਂ ਵੀ ਖਾਣਾ ਚਾਹੁੰਦੇ ਨੇ ਉਵੇਂ ਬਣਾ ਸਕਦੇ ਨੇ। ਹੁਣ ਆਪਾਂ ਬਦਾਮ ਨੇ ਜਿਹੜੇ ਉਹਨਾਂ ਨੂੰ ਪਾ ਲਿਆ ਅਤੇ ਇਹਨਾਂ ਨੂੰ ਆਪਾਂ ਪਾਊਡਰ ਫਾਰਮ ਦੇ ਵਿੱਚ ਰੈਡੀ ਕਰਾਂਗੇ, ਠੀਕ ਹੈ। ਹਾਂਜੀ, ਇਹ ਹੁਣ ਆਪਣੇ ਕੋਲ ਪਾਊਡਰ ਫਾਰਮ ਦੇ ਵਿੱਚ ਰੈਡੀ ਹੋ ਗਏ ਨੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਵਾਰ ਅਲੱਗ-ਅਲੱਗ ਰੱਖ ਲਾਂਗੇ ਅਤੇ ਬਾਕੀ ਫਿਰ ਉਸ ਤੋਂ ਬਾਅਦ ਆਪਾਂ ਸਾਰਿਆਂ ਦਾ ਜੋ ਵੀ ਆਪਣੇ ਕੋਲ ਸਮਾਨ ਸੀ, ਡਰਾਈ ਫਰੂਟ ਸੀਗੇ, ਇਹਨਾਂ ਨੂੰ ਇਕੱਲੇ ਇਕੱਲੇ ਕਰਕੇ ਆਪਾਂ ਪਾਊਡਰ ਫਾਰਮ ਦੇ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਠੀਕ ਹੈ। ਹਾਂਜੀ, ਇਸ ਤਰ੍ਹਾਂ ਹੁਣ ਆਪਾਂ ਕਾਜੂਆਂ ਨੂੰ ਹੈ ਜਿਹੜਾ ਪਾਊਡਰ ਬਣਾਵਾਂਗੇ ਇਹਨਾਂ ਦਾ। ਇਸੇ ਤਰ੍ਹਾਂ ਆਪਾਂ ਇਹ ਕਾਜੂਆਂ ਦਾ ਵੀ ਪਾਊਡਰ ਬਣਾ ਲਿਆ, ਬਦਾਮਾਂ ਦਾ ਬਣ ਗਿਆ ਅਤੇ ਅਖਰੋਟ ਦਾ, ਅਤੇ ਹੁਣ ਆਪਾਂ ਫੁੱਲ ਮਖਾਣਿਆਂ ਦਾ ਬਣਾਵਾਂਗੇ। ਹਾਂਜੀ, ਫੁੱਲ ਮਖਾਣਿਆਂ ਦੇ ਵਿੱਚ ਕੈਲਸ਼ੀਅਮ ਹੁੰਦਾ ਫੁੱਲ ਮਾਤਰਾ ਦੇ ਵਿੱਚ, ਇਹ ਆਪਣੀਆਂ ਹੱਡੀਆਂ ਨੂੰ ਵੀ ਮਜ਼ਬੂਤ ਬਣਾਉਂਦਾ ਅਤੇ ਬਹੁਤ ਵਧੀਆ ਕੈਲਸ਼ੀਅਮ ਦੀ ਜਿਹੜੀ ਜਿਵੇਂ ਆਪਣੇ ਛਾਈਆਂ ਪੈ ਜਾਂਦੀਆਂ ਨੇ ਹੈ ਨਾ, ਇਹ ਉਹਨਾਂ ਨੂੰ ਵੀ ਸੈੱਟ ਕਰਦਾ। ਮੇਰੇ ਵੀ ਬਹੁਤ ਛਾਈਆਂ ਪੈ ਗਈਆਂ, ਇਸ ਲਈ ਮੈਂ ਇਹਨਾਂ ਨੂੰ ਵੀ ਇਸ ਦੇ ਵਿੱਚ ਪਾਉਂਗੀ ਕਿਉਂਕਿ ਮੈਨੂੰ ਕੈਲਸ਼ੀਅਮ ਦੀ ਘਾਟ ਹੈ ਜਿਹੜੀ ਬਹੁਤ ਜ਼ਿਆਦਾ ਹੋ ਗਈ ਹੈ। ਹਾਂਜੀ, ਜਿਹੜੇ ਆਪਣੇ ਫੁੱਲ ਮਖਾਣੇ ਨੇ ਹੈ ਨਾ, ਜੇਕਰ ਤੁਸੀਂ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਰੋਸਟ ਵੀ ਕਰ ਸਕਦੇ ਹੋ। ਵੈਸੇ ਮੈਂ ਇਹਨਾਂ ਨੂੰ ਰੋਸਟ ਨਹੀਂ ਕਰੂੰਗੀ ਕਿਉਂਕਿ ਜਿਹੜੇ ਆਪਣੇ ਕਾਜੂ, ਬਦਾਮ, ਅਖਰੋਟ ਵਗੈਰਾ ਹੋ ਗਏ, ਵੈਸੇ ਓਇਲ ਹੁੰਦਾ ਨਾ ਉਹਨਾਂ ਦੇ ਵਿੱਚ, ਉਹ ਓਇਲੀ ਨੇ, ਇਸ ਲਈ ਇਹ ਮਿਕਸ ਹੋ ਕੇ ਆਬਵੀਅਸਲੀ ਇਹ ਓਇਲੀ ਹੋ ਜਾਊਗਾ, ਇਸ ਲਈ ਮੈਂ ਇਹਨਾਂ ਨੂੰ ਰੋਸਟ ਨਹੀਂ ਕਰੂੰਗੀ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇੱਕ ਚਮਚ ਘਿਓ ਦੇ ਨਾਲ ਇਹਨਾਂ ਨੂੰ ਰੋਸਟ ਕਰ ਸਕਦੇ ਹੋ ਤੁਸੀਂ। ਅਤੇ ਮੈਂ ਹਾਫ ਹੀ ਪਾਉਂਗੀ ਕਿਉਂਕਿ ਜ਼ਿਆਦਾ ਨਾਲ ਇਹਨਾਂ ਦਾ ਜ਼ਿਆਦਾ ਟੇਸਟ ਆ ਜਿਹੜਾ ਚੇਂਜ ਹੋ ਜਾਊਗਾ। ਅਤੇ ਮੈਂ ਥੋੜ੍ਹੇ ਜਿਹੇ ਨੇ ਜਿਹੜੇ ਉਹ ਪਾ ਲੂੰਗੀ ਇਹਨਾਂ ਦੇ ਵਿੱਚ। ਇਹ ਫੁੱਲ ਪੈਕਟ ਹੈ, ਮੈਂ ਹਾਫ ਪੈਕਟ ਇਹ ਸਾਰੇ ਸਮਾਨ ਦੇ ਵਿੱਚ ਪਾਉਂਗੀ, ਠੀਕ ਹੈ। ਇਸੇ ਆਪਣੇ ਇਹਨਾਂ ਦੇ ਵਿੱਚ ਬਹੁਤ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ ਅਤੇ ਆਪਣੀ ਜਿਹੜੀ ਅੰਜੀਰ ਹੈ ਉਹ ਵੀ ਬਹੁਤ ਵਧੀਆ ਹੁੰਦੀ ਹੈ। ਹਾਂਜੀ, ਹੁਣ ਮੈਂ ਇਹ ਥੋੜ੍ਹਾ ਜਿਹਾ ਦਰੜ ਫਰੜ ਜਿਹਾ ਕੀਤਾ ਹੈਗਾ, ਮਤਲਬ ਕਿ ਜ਼ਿਆਦਾ ਪਾਊਡਰ ਨਹੀਂ ਬਣਾਇਆ ਇਹਨਾਂ ਦਾ, ਹਲਕਾ ਹਲਕਾ ਜਿਹਾ ਛੱਡ ਲਿਆ ਕਿਤੇ ਕਿਤੇ, ਕਿਉਂਕਿ ਖਾਣ ਦੇ ਵਿੱਚ ਟੇਸਟ ਹੈ ਜਿਹੜਾ ਉਹਨਾਂ ਦਾ ਵਧੀਆ ਰਹੂਗਾ। ਵੈਸੇ ਟੇਸਟ ਜ਼ਿਆਦਾ ਪਾਊਡਰ ਨਾਲ ਵੀ ਨਹੀਂ ਚੇਂਜ ਹੁੰਦਾ, ਮੈਂ ਵੈਸੇ ਹੀ ਆਪਣੀ ਮਰਜ਼ੀ ਨਾਲ ਐਵੇਂ ਰੱਖ ਲਿਆ। ਤੁਸੀਂ ਜੇਕਰ ਜ਼ਿਆਦਾ ਪੀਸਣਾ ਚਾਹੁੰਦੇ ਹੋ, ਜ਼ਿਆਦਾ ਵੀ ਪੀਸ ਸਕਦੇ ਹੋ, ਠੀਕ ਹੈ। ਇਹ ਮੈਂ ਥੋੜ੍ਹਾ ਜਿਹਾ ਮੋਟਾ ਮੋਟਾ ਰੱਖਿਆ ਹੈਗਾ ਇਹ। ਹਾਂਜੀ, ਜਿਹੜੇ ਆਪਣੇ ਅਖਰੋਟ ਹੋ ਗਏ ਉਹਨਾਂ ਦੇ ਵਿੱਚ ਵੀ B6 ਅਤੇ ਆਪਣੇ ਈ, ਵਿਟਾਮਿਨ ਈ, ਅਤੇ ਆਪਣੇ ਬਦਾਮ ਦੇ ਵਿੱਚ ਵੀ ਵਿਟਾਮਿਨ ਈ ਹੁੰਦਾ ਹੈ ਨਾ, ਕਾਜੂਆਂ ਦੇ ਵਿੱਚ ਜ਼ਿੰਕ ਵੀ ਹੁੰਦਾ, ਜੋ ਲੋਹੇ ਦੀ ਘਾਟ ਹੋ ਜਾਂਦੀ ਉਹ ਪੂਰਾ ਕਰਦਾ ਹੈਗਾ ਹੈ ਨਾ। ਇਸ ਤਰ੍ਹਾਂ ਜੋ ਵੀ ਜਿੰਨੇ ਵੀ ਇਹ ਆਪਣੇ ਡਰਾਈ ਫਰੂਟ ਨੇ ਹੈ ਨਾ, ਇਹ ਸਾਰੇ ਆਪਣੀਆਂ ਹੱਡੀਆਂ ਨੂੰ ਅਤੇ ਆਪਣੀ ਬਾਡੀ ਨੂੰ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕਰਦੇ ਰੱਖਦੇ ਹੈਗੇ, ਸਾਰੇ ਸਹੀ ਰੱਖਦੇ ਆ। ਹਾਂਜੀ, ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਵੈਸੇ ਪੀਸੀ ਹੋਈ ਹੈ, ਪਰ ਮੈਂ ਇਹਨੂੰ ਚੰਗੀ ਤਰ੍ਹਾਂ ਪਾਊਡਰ ਫਾਰਮ ਦੇ ਵਿੱਚ ਰੈਡੀ ਕਰੂੰਗੀ। ਹਾਂਜੀ, ਥੋੜ੍ਹੀ ਇੱਕ ਚਮਚਾ ਕਾਲੀ ਮਿਰਚ ਦਾ ਮੈਂ ਇਹਦੇ ਵਿੱਚ ਪਾ ਲੂੰ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੈ ਨਾ ਇਹਨੂੰ ਵੱਧ ਘੱਟ ਵੀ ਕਰ ਸਕਦੇ ਹੋ। ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਨਾ ਪਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹਦੇ ਨਾਲ ਨਾ ਵੈਜ ਹੀ ਨਹੀਂ ਹੁੰਦੀ, ਇਸ ਲਈ ਮੈਂ ਥੋੜ੍ਹੀ ਜਿਹੀ ਪਾ ਲਈ ਕਿਉਂਕਿ ਮੰਮੀ ਦੱਸਦੇ ਸੀ ਵੀ ਪੰਜੀਰੀ ਦੇ ਵਿੱਚ ਵੀ ਕਾਲੀ ਮਿਰਚ ਪੈਂਦੀ ਹੈ।
ਤੇ ਇਹ ਆ ਗਈ ਆਪਣੀ ਖਸਖਸ। ਹੁਣ ਮੈਂ ਇਹ 1-1.5 ਚਮਚਾ ਜਿਹੜਾ ਇਹ ਖਸਖਸ ਦਾ, ਇਹ ਵੀ ਮੈਂ ਪਾਉਂਗੀ। ਇਹ ਵੀ ਤੁਸੀਂ ਪਾ ਸਕਦੇ ਹੋ, ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਹਾਂਜੀ, ਹੁਣ ਮੈਂ ਇਹਨਾਂ ਦਾ ਪਾਊਡਰ ਬਣਾ ਲੂੰ। ਤੇ ਹੁਣ ਮੈਂ ਡੈਡੀ ਨੂੰ ਪਿਸਤੇ ਫੜਾ ਕੇ ਗਈ ਸੀ, ਕਿਉਂਕਿ ਮੰਮੀ ਅੱਜ ਸਾਗ ਬਣਾ ਰਹੇ ਸੀ ਤੇ ਮੈਂ ਸੋਚਿਆ ਮੈਂ ਦੂਸਰਾ ਸਮਾਨ ਆ ਜਿਹੜਾ ਉਹ ਪੀਸ ਲੂੰਗੀ। ਓਨਾ ਟਾਈਮ ਡੈਡੀ ਨੇ ਪਿਸਤਿਆਂ ਦੀਆਂ ਜਿਹੜੀਆਂ ਗਿਰੀਆਂ ਨੇ ਇਸ ਤਰ੍ਹਾਂ ਕੱਢ ਦਿੱਤੀਆਂ, ਠੀਕ ਹੈ। ਪਿਸਤੇ ਵੀ ਬਹੁਤ ਵਧੀਆ ਨੇਗੇ, ਇਹਨਾਂ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਵਿਟਾਮਿਨ ਨੇ ਜਿਹੜੇ ਪਾਏ ਜਾਂਦੇ ਨੇ, ਜੋ ਆਪਣੀ ਬਾਡੀ ਨੂੰ ਵਧੀਆ ਮੇਨਟੇਨ ਰੱਖਦੇ ਹੈਗੇ। ਹੁਣ ਇਹਨਾਂ ਦਾ ਵੀ ਮੈਂ ਪੂਰਾ ਜਿਹੜਾ ਪਾਊਡਰ ਸੀ ਉਹ ਬਣਾ ਲਿਆ। ਤੇ ਹੁਣ ਇਹ ਸਾਰੇ ਪਾਊਡਰ ਨੇ ਨਾ ਜਿਹੜੇ ਮੈਂ ਮਿਕਸ ਕਰੂੰਗੀ, ਜੋ ਆਪਣੇ ਬਦਾਮ, ਕਾਜੂ ਸਾਰਾ ਕੁਛ ਸੀ, ਮੈਂ ਚੰਗੀ ਤਰ੍ਹਾਂ ਇਹ ਇੱਕ ਵੱਡੇ ਬਰਤਨ ਦੇ ਵਿੱਚ ਪਾ ਕੇ ਮਿਕਸ ਕਰ ਰਹੀ ਹਾਂ, ਤਾਂ ਕਿ ਇਹ ਇਕੱਲਾ ਇਕੱਲਾ ਪਾਊਡਰ ਜਿਹਾ ਨਾ ਰਹਿ ਜੇ, ਚੰਗੀ ਤਰ੍ਹਾਂ ਸਾਰੇ ਮਿਕਸ ਹੋ ਜਾਣ। ਤੇ ਜੇਕਰ ਤੁਸੀਂ ਹੁਣ ਛਿੱਟਾ ਮਿਸ਼ਰੀ ਵੀ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਪਾ ਸਕਦੇ ਹੋ। ਵੈਸੇ ਸਾਰੇ ਡਰਾਈ ਫਰੂਟ ਦੇ ਵਿੱਚ ਮਿੱਠਾ ਹੁੰਦਾ, ਜੇਕਰ ਤੁਸੀਂ ਇਹਨਾਂ ਦੇ ਮਿੱਠਾ ਬਣਾਉਣ ਦੇ ਲਈ ਹੈ ਨਾ ਪਾਉਣਾ ਚਾਹੁੰਦੇ ਹੋ, ਅਸੀਂ ਛਿੱਟਾ ਮਿਸਰੀ ਵੀ ਹੈ ਜਿਹੜੀ ਉਹ ਬਾਡੀ ਦੇ ਲਈ ਵਧੀਆ ਹੁੰਦੀ ਹੈ, ਉਹ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਪਾ ਸਕਦੇ ਹੋ, ਦੂਸਰੀ ਖੰਡ ਸ਼ੱਕਰ ਵਗੈਰਾ ਪਾਉਣ ਨਾਲੋਂ, ਠੀਕ ਹੈ। ਦੇਸੀ ਖੰਡ ਜਾਂ ਦੂਜੀ ਖੰਡ ਹੁੰਦੀ ਹੈ ਜਿਹੜੀ, ਉਹ ਉਹਦੇ ਵਿੱਚ ਜ਼ਿਆਦਾ ਮਿੱਠਾ ਹੁੰਦਾ, ਉਹ ਵਧੀਆ ਨਹੀਂ ਹੁੰਦੀ ਆਪਣੀ ਬਾਡੀ ਦੇ ਲਈ। ਤੁਸੀਂ ਇਸ ਨੂੰ ਮਿੱਠਾ ਵਧਾਉਣ ਦੇ ਲਈ ਛਿੱਟਾ ਮਿਸ਼ਰੀ ਦਾ ਯੂਜ਼ ਕਰ ਸਕਦੇ ਹੋ, ਪਰ ਮੈਂ ਨਹੀਂ ਪਾਈ ਕਿਉਂਕਿ ਇਹਨਾਂ ਦੇ ਵਿੱਚ ਆਲਰੇਡੀ ਨੈਚੁਰਲ ਮਿੱਠਾ ਹੁੰਦਾ, ਜਿਹੜਾ ਸਵੀਟ ਹੁੰਦੀ ਆ ਉਹ ਹੈਗੀ ਹੈਗੀ ਸਾਰੇ ਡਰਾਈ ਫਰੂਟ ਦੇ ਵਿੱਚ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਸਾਰਾ ਜਦੋਂ ਪੂਰਾ ਮਿਕਸ ਹੋ ਜਾਊਗਾ ਨਾ, ਤਾਂ ਆਪਾਂ ਇਹਨੂੰ ਇੱਕ ਬੰਦ ਡੱਬੇ ਦੇ ਵਿੱਚ ਕੱਢ ਕੇ ਰੱਖ ਸਕਦੇ ਆਂਗੇ, ਤੇ ਤਾਂ ਜੋ ਇਹਨੂੰ ਹਵਾ ਵਗੈਰਾ ਲੱਗ ਕੇ ਖਰਾਬ ਨਾ ਹੋਵੇ, ਹੈ ਨਾ। ਤੁਸੀਂ ਇਹਨੂੰ ਘੱਟ ਮਾਤਰਾ ਦੇ ਵਿੱਚ ਵੀ ਬਣਾ ਸਕਦੇ ਹੋ, ਜਿਵੇਂ ਥੋੜ੍ਹਾ ਥੋੜ੍ਹਾ ਪਾਈਆ ਪਾਈਆ ਲੈ ਲਓ, ਹੈ ਨਾ, ਸਾਰੀਆਂ ਚੀਜ਼ਾਂ, ਜਾਂ ਅੱਧਾ ਅੱਧਾ ਕਿਲੋ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਨਾਂ ਨੂੰ ਸਾਰੀਆਂ ਨੂੰ ਮਿਕਸ ਕਰ ਸਕਦੇ ਹੋ। ਇਹਦੇ ਵਿੱਚ ਦਾਖਾਂ, ਵੱਡੀਆਂ ਛੋਟੀਆਂ ਦਾਖਾਂ ਵੀ ਪਾ ਸਕਦੇ ਹੋ, ਜਾਂ ਜਿਵੇਂ ਆਪਣੀ ਪੰਜੀਰੀ ਦੇ ਵਿੱਚ ਚਾਰ ਤਰ੍ਹਾਂ ਦੀ ਗੂੰਦ ਪੈਂਦੀ ਹੈ ਜਾਂ ਚਾਰ ਤਰ੍ਹਾਂ ਦੇ ਮਗਜ਼ ਹੁੰਦੇ ਨੇ, ਹੈ ਨਾ, ਉਹ ਵੀ ਪਾ ਸਕਦੇ ਹੋ। ਮੈਂ ਉਹ ਕੁਛ ਨਹੀਂ ਪਾਇਆ ਕਿਉਂਕਿ ਜੇ ਮੈਨੂੰ ਵਧੀਆ ਨਹੀਂ ਨਾ ਲੱਗਦਾ, ਨਹੀਂ ਤਾਂ ਮੈਂ ਪੰਜੀਰੀ ਹੀ ਖਾ ਲੈਂਦੀ। ਤੇ ਇਸ ਤਰ੍ਹਾਂ ਜਿਹੜਾ ਇਹ ਸਮਾਨ ਹੈਗਾ ਮੈਂ ਪੂਰਾ ਮਿਕਸ ਕਰ ਲਿਆ। ਤੁਸੀਂ ਗੂੰਦ, ਮਗਜ਼, ਦਾਖਾਂ ਵੱਡੀਆਂ ਛੋਟੀਆਂ ਛੋਟੀਆਂ ਇਹੋ ਜਿਹਾ ਕੁਛ ਵੀ ਪਾ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਮੈਂ ਇਹਨੂੰ ਸਾਰੇ ਨੂੰ ਇੱਕ ਡੱਬੇ ਦੇ ਵਿੱਚ ਪਾ ਲੂੰਗੀ ਜਿਹਦਾ ਢੱਕਣ ਬੰਦ ਹੁੰਦਾ ਹੋਵੇ, ਤਾਂ ਕਿ ਇਹਨੂੰ ਹਵਾ ਨਾ ਲੱਗੇ ਤੇ ਹਵਾ ਲੱਗ ਕੇ ਇਹ ਸਾਰਾ ਖਰਾਬ ਨਾ ਹੋਵੇ। ਹਾਂਜੀ, ਇਹ ਆਪਣੀ ਢੂਹੀ ਜਾਂ ਹੱਡ ਗੋਡੇ ਜੋ ਵੀ ਦੁਖਦਾ ਹੈ ਨਾ, ਇਹ ਉਹਨਾਂ ਦੇ ਲਈ ਬਹੁਤ ਵਧੀਆ ਹੈ। ਆਪਾਂ ਨੂੰ ਡਰਾਈ ਫਰੂਟ ਤੋਂ ਨਾ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਸਾਰੇ ਵਿਟਾਮਿਨ ਵਗੈਰਾ ਹੁੰਦੇ ਨੇ ਜਿਹੜੇ, ਉਹ ਵੀ ਹੁੰਦੇ ਨੇ ਇਹਨਾਂ ਦੇ ਵਿੱਚ। ਉਹ ਆਪਣੀ ਬਾਡੀ ਨੂੰ ਚੰਗੀ ਤਰ੍ਹਾਂ, ਜਦੋਂ ਆਪਾਂ ਡਰਾਈ ਫਰੂਟ ਖਾਂਦੇ, ਵੈਸੇ ਵੀ ਆਪਾਂ ਨੂੰ ਡੇਲੀ ਦੇ ਵਿੱਚ ਹੈ ਨਾ ਤਿੰਨ ਚਾਰ, ਚਾਰ ਤੋਂ ਪੰਜ ਬਦਾਮ ਵਗੈਰਾ ਹੈ ਨਾ, ਕਾਜੂ, ਇਹੋ ਜਿਹਾ ਕੁਛ ਭਿਉਂ ਕੇ ਸਵੇਰੇ ਉੱਠ ਕੇ ਖਾ ਲੈਣਾ ਚਾਹੀਦਾ। ਮੈਂ ਵੈਸੇ ਬਦਾਮ ਬਦੂਮ ਇਹੋ ਜਿਹਾ ਕੁਛ ਤਾਂ ਖਾਂਦੀ ਰਹਿੰਦੀ ਹਾਂ, ਪਰ ਫਿਰ ਵੀ ਇਹ ਜਿਹੜੀਆਂ ਸਾਰੀਆਂ ਜਿਵੇਂ ਫੁੱਲ ਮਖਾਣੇ ਵਗੈਰਾ ਹੋ ਗਏ, ਕਾਲੀ ਮਿਰਚ, ਇਹ ਸਾਰੀਆਂ ਚੀਜ਼ਾਂ ਐਡ ਹੋ ਕੇ ਇੱਕ ਵਧੀਆ ਜਿਹੜੀ ਆਪਣੀ ਚੀਜ਼ ਹੈਗੀ ਉਹ ਬਣ ਗਈ ਹੈਗੀ। ਇਹ ਵੀ ਇੱਕ ਪੰਜੀਰੀ ਦੀ ਤਰ੍ਹਾਂ ਹੀ ਹੈ।
ਇਹਨੂੰ ਕੋਈ ਵੀ ਖਾ ਸਕਦਾ, ਬੱਚੇ ਵੀ ਖਾ ਸਕਦੇ ਨੇ, ਵੱਡੇ ਵੀ ਖਾ ਸਕਦੇ ਨੇ, ਹਨਾ। ਵੀ ਬਸ ਐਵੇਂ ਆ ਵੀ ਆਪਾਂ ਜਦੋਂ ਇਹਨੂੰ ਸਟਾਰਟ ਕਰਨਾ ਨਾ, ਥੋੜ੍ਹਾ ਘੱਟ ਡੋਜ਼ ਤੋਂ ਸਟਾਰਟ ਕਰ ਸਕਦੇ ਹਾਂ। ਮਤਲਬ ਵੀ ਕਈ ਵਾਰ ਕਿਸੇ ਨੂੰ, ਹਨਾ, ਇਹਨਾਂ ਦੇ ਵਿੱਚ ਤਾਕਤ ਹੁੰਦੀ ਹੈ, ਜ਼ਿਆਦਾ ਤਾਕਤ ਝੱਲਣ ਦੀ, ਹਨਾ, ਕਿਸੇ ਦੇ ਵਿੱਚ ਉਹ ਨਹੀਂ ਹੁੰਦਾ, ਉਹ ਜਿਵੇਂ ਇੱਕ ਇੱਕ ਚਮਚੇ ਤੋਂ ਸਟਾਰਟ ਕਰ ਸਕਦੇ ਹੈ, ਠੀਕ ਹੈ। ਜਾਂ ਫਿਰ ਆਪਾਂ ਇਹਨੂੰ ਵੈਸੇ ਆਪਾਂ ਇਹਨੂੰ ਸੁਬਾਹ ਵੀ ਦੁੱਧ ਦੇ ਨਾਲ ਖਾਲੀ ਪੇਟ 2 ਚਮਚ ਅਤੇ ਸ਼ਾਮ ਨੂੰ ਵੀ ਦੁੱਧ ਦੇ ਨਾਲ 2 ਚਮਚ ਆਪਾਂ ਲੈ ਸਕਦੇ ਹਾਂ, ਠੀਕ ਹੈ। ਇਹਨਾਂ ਦਾ ਖਾਲੀ ਪੇਟ ਖਾਧਿਆਂ ਦਾ ਹੀ ਜ਼ਿਆਦਾ ਫਾਇਦਾ ਹੁੰਦਾ ਗਾ। ਹਾਂਜੀ, ਇਸ ਤਰ੍ਹਾਂ ਹੀ ਆਪਣੀ ਫਾਰਮ ਰੈਡੀ ਹੋ ਗਈ ਹੈ। ਆਪਾਂ ਇੱਕ ਚਮਚ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਆਪਾਂ ਇਹਦੀ ਡੋਜ਼ ਹੈ ਜਿਹੜੀ ਕਿਸ ਤਰੀਕੇ ਨਾਲ ਲੈ ਸਕਦੇ ਹਾਂ, ਠੀਕ ਹੈ। ਹਾਂਜੀ, ਬਾਕੀ ਇਸ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਢੱਕਣ ਲਗਾ ਕੇ ਬੰਦ ਕਰਕੇ ਰੱਖ ਦਾਂਗੇ ਤਾਂ ਕਿ ਹਵਾ ਨਾਲ ਖਰਾਬ ਨਾ ਹੋਵੇ।